हाँ जी, बीजेपी।
हाँ।
ਭਾਰਤੀ ਜਨਸੰਘ ਦੇ ਸੰਸਥਾਪਕ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਅੱਜ ਬਲੀਦਾਨ ਦਿਵਸ Samana ਬੀਜੇਪੀ ਮੰਡਲ ਵੱਲੋਂ ਮਨਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਆਪਣੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਨੇ।
भारत माता की जय!
भारत माता की जय! भारत माता की जय!
भारत माता की जय! भारत माता की जय! भारत माता की जय! वंदे मातरम! वंदे मातरम! वंदे मातरम! भारत माता की जय! भारत माता की जय! भारत माता की जय! वंदे मातरम! वंदे मातरम! भारत माता की जय! भारत माता की अमर रहे!
ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ
अमर रहे!
ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ भारत माता की वंदे वंदे भारत माता की वंदे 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 ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ भारत माता की भारत माता की वंदे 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 भारत माता की
अमर रहे! अमर रहे! अमर रहे! जय! मातरम! मातरम! जय! मातरम! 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 अमर रहे! अमर रहे! अमर रहे! जय! जय! मातरम! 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 जय!
ਚਲੋ ਪਾਓ ਜੀ, ਪ੍ਰਧਾਨ ਜੀ।
ਪਾ ਲਓ।
ਬਾਰੀ ਬਾਰੀ।
ਹਾਂ, ਬਸ ਮੈਂ ਉਰੀ ਹਾਂ, ਤੁਹਾਡੇ ਲਵੇ ਹਾਂ, ਬਾਂਸ ਬਾਜ਼ਾਰ 'ਚ ਹੀ ਹਾਂ ਮੈਂ। ਹਾਂ।
भारत माता की।
ਹਾਂ ਹਾਂ, ਅਨਿਲ ਕਿਹੜੇ ਹੈ? ਅਨਿਲ ਕੌਣ?
ਹਾਂ ਵੀ।
ਆਪ ਬਣਾਇਓ ਜੀ।
ਹਾਂਜੀ ਸ਼ਰਮਾ ਜੀ, ਕੀ ਕਹਿਣਾ ਚਾਹੋਗੇ, ਅੱਜ ਬਲੀਦਾਨ ਦਿਵਸ ਮਨਾਇਆ ਜਾ ਰਿਹਾ?
ਅੱਜ ਅਸੀਂ ਮੰਡਲ ਸਮਾਣਾ ਜਤਿੰਦਰ ਸ਼ਰਮਾ ਦੀ ਪ੍ਰਧਾਨਗੀ ਹੇਠ ਉਰੇ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਦਿਵਸ ਮਨਾਉਣ ਵਾਸਤੇ ਇਕੱਠੇ ਹੋਏ ਹਾਂ, ਜਿਹੜੇ ਕਸ਼ਮੀਰ ਵਿੱਚ 370 ਦਾ ਵਿਰੋਧ, एक देश एक विधान, एक निशान एक प्रधान के लक्ष्य को लेकर चलते हुए अपने प्राणों का बलिदान दिया। श्यामा प्रसाद मुखर्जी एक राष्ट्रभक्त थे, जिन्होंने अपना बलिदान राष्ट्र के लिए दिया। हम उन्हें उनके बलिदान दिवस पर पूर्ण श्रद्धांजलि अर्पित नमन करते हैं।
ਹਾਂਜੀ ਮਨੀਸ਼ ਜੀ, ਕੀ ਕਹਿਣਾ ਚਾਹੋਗੇ?
ਅੱਜ ਸਮਾਣਾ ਮੰਡਲ ਦੇ ਵਿੱਚ ਜਤਿੰਦਰ ਜੀ ਦੀ ਅਗਵਾਈ ਦੇ ਵਿੱਚ ਸ਼ਿਆਮਾ ਪ੍ਰਸਾਦ ਮੁਖਰਜੀ ਦੀ ਅਸੀਂ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। ਸ਼ਿਆਮਾ ਪ੍ਰਸਾਦ ਮੁਖਰਜੀ ਜੋ ਪਹਿਲੀ ਕੈਬਨਿਟ ਦੇ ਵਿੱਚ ਕੈਬਨਿਟ ਮਿਨਿਸਟਰ ਹੁੰਦੇ ਹੋਏ ਵੀ ਦੇਸ਼ ਦੇ ਵਿੱਚ ਜੋ ਜਰਜੀਆ ਲਾਗੂ ਕੀਤਾ ਗਿਆ ਸੀਗਾ, ਉਸ ਦਾ ਵਿਰੋਧ ਕਰਦੇ ਹੋਏ ਉਹਨਾਂ ਨੇ ਕਿਹਾ ਸੀਗਾ ਵੀ ਇੱਕ ਦੇਸ਼ ਮੇਂ ਦੋ ਵਿਧਾਨ ਦੋ ਨਿਸ਼ਾਨ ਨਹੀਂ ਚੱਲਣਗੇ, ਔਰ ਆਪਣੇ ਜੀਵਨ ਦਾ ਬਲੀਦਾਨ ਦਿੰਦੇ ਹੋਏ ਮਾਧੋਪੁਰ ਬਾਰਡਰ ਨੂੰ ਪਾਰ ਕਰਕੇ ਆਪਣੇ ਪ੍ਰਾਣ ਤਿਆਗੇ ਔਰ ਆਜ਼ਾਦ ਭਾਰਤ ਦੇ ਪਹਿਲੇ ਅਮਰ ਸ਼ਹੀਦ ਕਹਾਏ ਗਏ। ਸ਼ਿਆਮਾ ਪ੍ਰਸਾਦ ਮੁਖਰਜੀ ਇੱਕ ਲੋਕਤੰਤਰ ਦੀ ਨੀਂਹ ਰੱਖਣ ਵਾਲੇ ਵਿਅਕਤੀ ਸੀ ਔਰ ਅਸੀਂ ਉਹਨਾਂ ਦੇ ਆਸ਼ਰਾ ਤੇ ਚੱਲਦੇ ਹਾਂ।
ਮਾਤਾ ਕੀ ਜੈ। ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਅੱਜ ਸਾਰੇ ਦੇਸ਼ 'ਚ ਬੀਜੇਪੀ ਵਾਲੇ ਯਾਦ ਕਰ ਰਹੇ ਨੇ। ਉਹਨਾਂ ਨੇ ਸਭ ਤੋਂ ਪਹਿਲਾਂ, ਜਿਵੇਂ ਰੋਕੀ ਜੀ ਨੇ ਦੱਸਿਆ, ਮਿਨਿਸਟਰ ਹੋ ਕੇ ਵੀ ਸਰਕਾਰ ਦਾ ਵਿਰੋਧ ਕੀਤਾ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਜਿਹੜੀ ਇਹ ਕਾਂਗਰਸ ਸਰਕਾਰ ਦੀ ਨੀਤੀਆਂ ਨੇ, ਉਹ ਤੁਸ਼ਟੀਕਰਨ ਵਾਲੀਆਂ ਨੇ। ਉਸੇ ਟਾਈਮ ਤੋਂ ਉਹਨਾਂ ਨੇ ਉਹਨਾਂ ਦੀ ਜਿਹੜੀ ਮੁਸਲਿਮ ਅਪੀਜਮੈਂਟ ਜਾਂ ਇੱਕ ਸੰਪਰਦਾਇ ਵਿਸ਼ੇਸ਼ ਨੂੰ ਜੋ ਖੁਸ਼ ਕਰਨ ਦੀ ਨੀਤੀ ਸੀ, ਉਸ ਦਾ ਵਿਰੋਧ ਕਰਕੇ ਉਹਨਾਂ ਨੇ 1951 ਚ, 1952 ਚ ਭਾਰਤੀ ਜਨਸੰਘ ਦੀ ਸਥਾਪਨਾ ਕੀਤੀ ਤੇ ਸਿਰਫ ਤਿੰਨ ਸਦੱਸਿਆ ਪਹਿਲੀ ਵਾਰੀ ਚੁਣੇ ਗਏ ਸੀ। ਉਸ ਤੋਂ ਬਾਅਦ ਉਹਨਾਂ ਨੇ ਵਿਰੋਧ ਕੀਤਾ ਪੰਜਾਬ ਨੂੰ ਤੇ ਬੰਗਾਲ ਨੂੰ ਪਾਕਿਸਤਾਨ ਚ ਮਿਲਾਉਣ ਦਾ। ਅੱਜ ਉਹਨਾਂ ਦੀ ਹੀ ਮਿਹਨਤ ਦਾ ਸਦਕਾ ਹੈ ਕਿ ਆਪਾਂ ਪੰਜਾਬ 'ਚ, ਪੰਜਾਬ ਜੋ ਹੈ ਹਿੰਦੁਸਤਾਨ ਦੇ ਨਾਲ ਰਿਹਾ ਤੇ ਬੰਗਾਲ ਵੀ ਹਿੰਦੁਸਤਾਨ ਦੇ ਨਾਲ ਰਿਹਾ। ਅਦਰਵਾਈਜ਼ ਜਿਵੇਂ ਸਰਕਾਰ ਦੀ ਨੀਤੀ ਸੀ, ਉਹਨਾਂ ਨੇ ਤਾਂ ਪੰਜਾਬ ਨੂੰ ਵੀ ਤੇ ਬੰਗਾਲ ਨੂੰ ਵੀ ਪਾਕਿਸਤਾਨ ਦੇ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਵਿਰੋਧ ਕੀਤਾ ਕਿ ਇੱਕ ਦੇਸ਼ 'ਚ ਦੋ ਸੰਵਿਧਾਨ, ਜੰਮੂ ਕਸ਼ਮੀਰ 'ਚ ਕਾਨੂੰਨ ਅਲੱਗ ਬਣੇ, ਹਿੰਦੁਸਤਾਨ 'ਚ ਕਾਨੂੰਨ ਅਲੱਗ, ਇਹਦਾ ਉਹਨਾਂ ਨੇ ਵਿਰੋਧ ਕੀਤਾ ਤੇ ਪਹਿਲੀ ਵਾਰੀ ਉਹਨਾਂ ਨੇ ਕਿਹਾ ਕਿ ਮੈਂ ਜੰਮੂ ਕਸ਼ਮੀਰ 'ਚ ਜਾਊਂਗਾ। ਉਹਨਾਂ ਨੂੰ ਉੱਥੇ ਮਾਧੋਪੁਰ 'ਚ ਅਰੈਸਟ ਕਰ ਲਿਆ, 40 ਦਿਨ ਉਹ ਜੇਲ੍ਹ 'ਚ ਰਹੇ। ਉੱਥੇ ਉਹਨਾਂ ਦਾ ਬੜੀ ਰਹੱਸਮਈ ਹਾਲਾਤ 'ਚ ਉਹਨਾਂ ਦੀ ਮ੍ਰਿਤੂ ਹੋਈ।
ਅੱਜ ਤੱਕ ਵੀ ਇਹ ਸੀਕ੍ਰੇਟ ਹੈ ਵੀ ਉਹਨਾਂ ਦੀ ਮ੍ਰਿਤੂ ਕਿਵੇਂ ਹੋਈ, ਇਹਦੇ ਬਾਰੇ ਸਰਕਾਰ ਨੇ ਡਿਸਕਲੋਜ਼ ਨਹੀਂ ਕੀਤਾ ਕੀ ਕਾਰਨ ਸੀ। ਜ਼ਿਆਦਾਤਰ ਲੋਕਾਂ ਦਾ ਮੰਨਣਾ ਹੈ ਕਿ ਉਹਨਾਂ ਦੀ ਹੱਤਿਆ ਕੀਤੀ ਗਈ ਸੀ ਤੇ ਉਹਨਾਂ ਦਾ ਬਲੀਦਾਨ ਹੋਇਆ ਸੀ। ਅੱਜ ਉਹਨਾਂ ਦੇ ਬਲੀਦਾਨ ਨੂੰ ਸਾਰਾ ਦੇਸ਼ ਯਾਦ ਕਰ ਰਿਹਾ ਹੈ। ਭਾਰਤ ਮਾਤਾ ਦੇ ਅਮਰ ਸਪੂਤ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਅਮਰ ਰਹਿਣ। ਭਾਰਤ ਮਾਤਾ ਕੀ ਜੈ।
ਅੱਜ ਅਸੀਂ ਭਾਰਤੀ ਜਨਤਾ ਪਾਰਟੀ ਸਮਾਣਾ ਵੱਲੋਂ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਦਿਵਸ ਮਨਾ ਰਹੇ ਹਾਂ। ਉਹਨਾਂ ਨੇ ਸਾਡੇ ਦੇਸ਼ ਲਈ ਬਲੀਦਾਨ ਦਿੱਤਾ, ਪਰ ਸਾਡੀ ਬਦਕਿਸਮਤੀ ਹੈ ਵੀ ਕਾਂਗਰਸ ਨੇ ਉਹਨਾਂ ਨੂੰ ਅੱਜ ਤੱਕ ਸ਼ਹੀਦ ਹੀ ਨਹੀਂ ਮੰਨਿਆ। ਉਹਨਾਂ ਨੂੰ ਤਾਂ ਸਿਰਫ ਕਾਂਗਰਸ ਵਾਲਿਆਂ ਨੂੰ ਅੱਜ ਤੱਕ ਨਹਿਰੂ ਗਾਂਧੀ ਪਰਿਵਾਰ ਤੋਂ ਬਾਹਰ ਉਹ ਨਿਕਲੇ ਹੀ ਨਹੀਂ ਹੈਗੇ। ਦੇਸ਼ ਲਈ ਇੰਨੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਵਿੱਚੋਂ ਇੱਕ ਸ਼ਿਆਮਾ ਪ੍ਰਸਾਦ ਮੁਖਰਜੀ ਸੀ। ਔਰ ਦੇਸ਼ ਉਹ 1951 ਦੇ ਵਿੱਚ ਭਾਰਤੀ ਜਨਸੰਘ ਦੀ ਉਹਨਾਂ ਨੇ ਸਥਾਪਨਾ ਕੀਤੀ। ਉਹ ਭਾਰਤੀ ਜਨਸੰਘ ਦੇ ਸੰਸਥਾਪਕ ਸਦੱਸਿਆ ਵੀ ਸੀ। ਅਸੀਂ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਸ਼ਿਆਮਾ ਪ੍ਰਸਾਦ ਮੁਖਰਜੀ ਨੂੰ ਨਮਨ ਕਰ ਰਹੇ ਹਾਂ, ਉਹਨਾਂ ਦਾ ਬਲੀਦਾਨ ਦਿਵਸ ਮਨਾ ਰਹੇ ਹਾਂ। ਅੱਜ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ ਇਕੱਠਾ ਹੋ ਕੇ ਉਹਨਾਂ ਨੂੰ ਨਮਨ ਵੀ ਕੀਤਾ, ਉਹਨਾਂ ਦਾ ਬਲੀਦਾਨ ਦਿਵਸ ਵੀ ਮਨਾਇਆ। ਭਾਰਤ ਮਾਤਾ ਕੀ ਜੈ।
ਸ਼ਿਆਮਾ ਪ੍ਰਸਾਦ ਮੁਖਰਜੀ 1901 ਦੇ ਵਿੱਚ ਜਨਮੇ ਸੀਗੇ ਤੇ 1953 ਦੇ ਵਿੱਚ ਉਹ ਸ਼ਹੀਦ ਹੋਏ। ਦੇਖੋ, ਸਭ ਤੋਂ ਵੱਡੀ ਗੱਲ ਹੈ ਵੀ ਜੋ ਕਾਂਗਰਸ ਦੀਆਂ ਨੀਤੀਆਂ ਸੀਗੀਆਂ, ਉਦੋਂ ਉਹ ਉਦਯੋਗ ਮੰਤਰੀ ਸੀ। ਸ੍ਰੀ ਸ਼ਿਆਮਾ ਪ੍ਰਸਾਦ ਮੁਖਰਜੀ ਉਸ ਟਾਈਮ ਉਦਯੋਗ ਮੰਤਰੀ ਸੀਗੇ ਕੈਬਨਿਟ ਦੇ ਵਿੱਚ, ਜਦੋਂ ਜਵਾਹਰ ਲਾਲ ਨਹਿਰੂ ਜੀ ਪ੍ਰਧਾਨ ਮੰਤਰੀ ਸੀਗੇ। ਪਰ ਉਹਨਾਂ ਦੀ ਜਿਹੜੀਆਂ ਨੀਤੀਆਂ ਬਹੁਤ ਜ਼ਿਆਦਾ ਗਲਤ ਸੀਗੀਆਂ। ਉਹਨਾਂ ਦੀਆਂ ਨੀਤੀਆਂ ਦਾ ਵਿਰੋਧ ਕਰਦੇ ਹੋਏ ਉਹਨਾਂ ਨੇ 370 ਧਾਰਾ ਦਾ ਵੀ ਵਿਰੋਧ ਕੀਤਾ। ਉਸ ਧਾਰਾ ਦਾ ਵਿਰੋਧ ਕਰਦੇ ਹੋਏ ਉਹਨਾਂ ਨੂੰ ਉੱਥੇ ਪਤਾ ਹੀ ਜੰਮੂ ਕਸ਼ਮੀਰ ਦੇ ਵਿੱਚ ਜਾ ਕੇ ਉਹਨਾਂ ਦਾ ਜੋ ਉੱਥੇ ਉਹਨਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਸਰਕਾਰ ਨੇ ਉਹਨਾਂ ਨੂੰ ਖੁਰਦ-ਬੁਰਦ ਕਰਤਿਆ, ਜਿਹਦੇ ਕਰਕੇ ਉਹਨਾਂ ਦੇ ਬਲੀਦਾਨ ਬਾਰੇ ਵੀ ਨਹੀਂ ਕੋਈ ਦੱਸਿਆ ਜਾ ਰਿਹਾ। ਹੁਣ ਅਸੀਂ ਉਹਦੇ ਬਲੀਦਾਨ ਦਿਵਸ 'ਤੇ ਇਕੱਠੇ ਹੋਏ ਹਾਂ ਤੇ ਅੱਜ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦਿੱਤੀ ਹੈ। ਆਪਣਾ ਸ੍ਰੀ ਸ਼ਿਆਮਾ ਪ੍ਰਸਾਦ ਮੁਖਰਜੀ ਅਮਰ ਰਹੇ, ਇਹੀ ਕਹਿੰਦਾ ਹੋਇਆ ਮੈਂ ਸ਼ਰਧਾਂਜਲੀ ਦਿੰਦਾ। ਭਾਰਤ ਮਾਤਾ ਕੀ
ਮਾਤਾ ਕੀ ਜੈ। ਅੱਜ ਅਸੀਂ ਸ਼ਿਆਮਾ ਪ੍ਰਸਾਦ ਮੁਖਰਜੀ ਜੀ ਦੇ ਬਲੀਦਾਨ ਦਿਵਸ ਤੇ ਮੇਰੇ ਵੱਲੋਂ ਤੇ ਸਮੂਹ ਭਾਜਪਾ ਪਰਿਵਾਰ ਸਮਾਣਾ ਵੱਲੋਂ ਸ਼ਰਧਾ ਦੇ ਫੁੱਲ ਅਰਪਿਤ ਕਰਦੇ ਹਾਂ। ਜੈ ਮਾਤਾ ਦੀ।
ਭਾਰਤ ਮਾਤਾ ਕੀ ਜੈ। ਅੱਜ 23 ਜੂਨ ਨੂੰ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਅੱਜ ਅਸੀਂ ਬਲੀਦਾਨ ਦਿਵਸ ਮਨਾਇਆ ਹੈ ਸਮਾਣੇ ਦੇ ਵਿੱਚ। ਇਹ ਬਲੀਦਾਨ ਉਹਨਾਂ ਨੇ ਦੇਸ਼ ਨੂੰ ਇੱਕ ਕਰਨ ਲਈ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਵੀ ਇੱਕ ਦੇਸ਼ ਦੋ ਵਿਧਾਨ ਨਹੀਂ ਚੱਲਣਗੇ, ਨਹੀਂ ਚੱਲੇਂਗੇ। ਔਰ ਉਹਨਾਂ ਨੇ ਇਸ ਚੀਜ਼ ਨੂੰ ਰੋਕਣ ਲਈ, ਇਸ ਚੀਜ਼ ਤੋਂ ਬਚਣ ਲਈ ਆਪਣਾ ਬਲੀਦਾਨ ਦਿੱਤਾ ਸੀ। ਕਿਉਂਕਿ ਜੰਮੂ ਕਸ਼ਮੀਰ ਦੇ ਵਿੱਚ ਜਦੋਂ 1952 ਤੋਂ ਪਹਿਲਾਂ ਜਦੋਂ ਜਾਣਾ ਹੁੰਦਾ ਸੀ, ਆਪਾਂ ਨੂੰ ਆਪਣਾ ਉੱਥੇ ਪਾਸਪੋਰਟ ਦੀ ਤਰ੍ਹਾਂ ਇੱਕ ਪਰਮਿਸ਼ਨ ਲੈਣੀ ਪੈਂਦੀ ਸੀ, ਤਾਂ ਆਪਾਂ ਜੰਮੂ ਕਸ਼ਮੀਰ 'ਚ ਜਾ ਸਕਦੇ ਸੀ। ਲੇਕਿਨ ਉਹਨਾਂ ਨੇ ਆਪਣੀ ਸ਼ਹਾਦਤ ਦੇ ਕੇ ਇਸ ਐਂਟਰੀ ਨੂੰ ਫ੍ਰੀ ਆਫ ਕਰਤਾ ਵੀ ਜਿਹਦੇ 'ਚ ਕੋਈ ਵੀ ਉਹਨਾਂ ਨੂੰ ਆਪਾਂ ਨੂੰ ਕਿਸੇ ਵੀ ਪਰਮਿਸ਼ਨ ਦੀ ਜ਼ਰੂਰਤ ਨਹੀਂ ਸੀ। ਉਸ ਤੋਂ ਬਾਅਦ ਉਸੇ ਨਕਸ਼ੇ ਕਦਮਾਂ ਤੇ ਚੱਲਦੇ ਹੋਏ ਅੱਜ ਨਰਿੰਦਰ ਮੋਦੀ ਜੀ ਨੇ ਉੱਥੋਂ ਧਾਰਾ 370 ਖਤਮ ਕਰਕੇ ਉਹਨੂੰ ਬਿਲਕੁਲ ਇੱਕ ਸਟੇਟ ਬਣਾਤਾ, ਉਹਨੂੰ ਭਾਰਤ ਦਾ ਅਭਿੰਨ ਅੰਗ ਬਣਾ ਦਿੱਤਾ। ਇਹ ਸੀ ਉਹਨਾਂ ਦੀ ਉਪਲਬਧੀ ਹੈ, ਇਹੀ ਉਹਨਾਂ ਨੂੰ ਸ਼ਰਧਾਂਜਲੀ ਹੈ, ਸੱਚੀ ਸ਼ਰਧਾਂਜਲੀ ਹੈ। ਔਰ ਮੈਂ ਆਪਣੇ ਦੇਸ਼ ਦੇ ਸਾਰੇ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅੱਜ ਇਸ ਬਲੀਦਾਨ ਦਿਵਸ ਦੀ ਦੇਖਦੇ ਹੋਏ ਆਪਾਂ ਸਾਰਿਆਂ ਨੂੰ ਉਹਨਾਂ ਨੂੰ ਨਮਨ ਕਰਨਾ ਚਾਹੀਦਾ। ਆਪਣੇ ਆਪਣੇ ਜਿੱਥੇ ਵੀ ਜਿੱਥੇ ਕੋਈ ਬੰਦਾ ਬੈਠਾ ਹੈਗਾ, ਉਹਨਾਂ ਨੂੰ ਨਮਨ ਕਰੀਏ। ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਜੈ ਸ਼੍ਰੀ ਰਾਮ। ਅੱਜ 23 ਜੂਨ ਨੂੰ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਦਿਵਸ ਜੋ ਹੈ ਅੱਜ ਸਮਾਣੇ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਤੇ ਔਰ ਸੰਘ ਦੀ ਜਿਹੜੀ ਇਕਾਈ ਆ, ਉਹਨਾਂ ਵੱਲੋਂ ਇਹ ਬਲੀਦਾਨ ਨੂੰ ਜੋ ਹੈ ਮਨਾਇਆ ਗਿਆ। ਅੱਜ ਦੇ ਦਿਨ ਜੋ ਹੈ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਸੀ, ਜਿਨ੍ਹਾਂ ਨੇ ਉਸ ਸਮੇਂ ਨਹਿਰੂ ਜੀ ਪ੍ਰਧਾਨ ਮੰਤਰੀ ਹੁੰਦੇ ਸੀ, ਉਹਨਾਂ ਦੇ ਖਿਲਾਫ ਇਹ ਮੋਰਚਾ ਚੁੱਕਿਆ ਕਿ ਦੇਸ਼ ਦੇ ਵਿੱਚ ਜੰਮੂ ਕਸ਼ਮੀਰ ਨੂੰ ਲੈ ਕੇ ਦੋ ਦੇਸ਼, ਦੋ ਵਿਧਾਨ, ਦੋ ਸੰਵਿਧਾਨ, ਇਹ ਚੀਜ਼ ਨਹੀਂ ਕਬੂਲ ਕੀਤੀ ਜਾਊਗੀ। ਉਹਨੇ ਉਹੀ ਸਭ ਤੋਂ ਪਹਿਲੇ ਜਿਹੜੇ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਸੀ ਜੰਮੂ ਕਸ਼ਮੀਰ ਜਾ ਕੇ, ਕਿਉਂਕਿ ਜੰਮੂ ਕਸ਼ਮੀਰ ਐਂਟਰੀ ਦੇ ਟਾਈਮ ਉਸ ਸਮੇਂ ਪਰਮਿਟ ਲੱਗਦਾ ਹੁੰਦਾ ਸੀ, ਉਹ ਪਰਮਿਟ ਦੇ ਖਿਲਾਫ ਉਹਨਾਂ ਨੇ ਜਾ ਕੇ ਜਿਹੜਾ ਇਹ ਬਲੀਦਾਨ ਦਿੱਤਾ ਸੀ। ਅੱਜ ਪੂਰਨ ਸਾਰਾ ਦੇਸ਼ ਉਹਨਾਂ ਦੇ ਇਸ ਬਲੀਦਾਨ ਨੂੰ ਯਾਦ ਕਰਦੇ ਹੋਏ ਉਹਨਾਂ ਨੂੰ ਸਮਰਪਿਤ ਅੱਜ ਦੇ ਜਿਹੜੇ ਇਹ ਪ੍ਰੋਗਰਾਮ ਕੀਤੇ ਗਏ ਸੀ ਸਾਰੇ ਪੂਰੇ ਸੰਪੂਰਨ ਦੇਸ਼ ਦੇ ਵਿੱਚ, ਤੇ ਅੱਜ ਉਹਨਾਂ ਦੀ ਯਾਦ ਦੇ ਵਿੱਚ ਇਹ ਜੋ ਹੈ ਕਾਰਜਕ੍ਰਮ। ਮੈਂ ਉਹਨਾਂ ਨੂੰ ਅੱਜ ਦੇ ਇਸ ਦਿਨ ਦੇ ਉੱਤੇ, ਦਿਵਸ ਦੇ ਉੱਤੇ ਆਪਣੀ ਸਮੁੱਚੀ ਟੀਮ ਦੇ ਨਾਲ ਸ਼ਰਧਾਂਜਲੀ ਭੇਟ ਕਰਦਾ ਹਾਂ। ਜੈ ਸ਼੍ਰੀ ਰਾਮ।
ਅੱਜ ਸਾਡੇ ਸਤਿਕਾਰਯੋਗ ਸ਼ਿਆਮਾ ਪ੍ਰਸਾਦ ਮੁਖਰਜੀ ਦੇ ਬਲੀਦਾਨ ਦਿਵਸ ਤੇ ਮੈਂ ਮੇਰੇ ਬੀਜੇਪੀ ਪਰਿਵਾਰ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦਾ।
ਹੋ ਗਿਆ। ਆਹੋ, ਤੁਹਾਨੂੰ ਨਹੀਂ, ਸਾਰਿਆਂ ਨੂੰ ਪੁੱਛ ਰਿਹਾ, ਸਾਰਿਆਂ ਨੂੰ ਪੁੱਛ ਰਿਹਾ ਜੀ।